ਮਨਜੀਤ ਜਦ ਦਾ ਕਾਲਜ ਤੋਂ ਘਰੇ ਆਇਆ ਤਾਂ ਘਰ ਦੇ ਸਾਰੇ ਮੈਂਬਰਾਂ ਦਾ ਧਿਆਨ ਉਸ ਉੱਤੇ ਸੀ। ਹਰੇਕ ਦੇ ਚਿਹਰੇ 'ਤੇ ਖਚਰਾ ਜਿਹਾ ਹਾਸਾ ਸੀ। ਮਨਜੀਤ ਨੂੰ ਸ਼ਹਿਰ ਵਿੱਚ ਇੱਕ ਹੋਟਲ 'ਤੇ ਕਿਸੇ ਕੁੜੀ ਨਾਲ ਬਰਗਰ ਖਾਂਦੇ ਨੂੰ ਉਸਦੇ ਚਾਚੇ ਨਿਰਮਲ ਨੇ ਦੇਖ ਲਿਆ ਸੀ ਤੇ ਘਰ ਆ ਕੇ ਸਾਰਿਆਂ ਨੂੰ ਇਸ ਬਾਰੇ ਦੱਸ ਦਿੱਤਾ ਸੀ। ਮਨਜੀਤ ਇਸ ਗੱਲੋਂ ਅਣਜਾਣ ਆਪਣੇ ਰੂਟੀਨ ਮੁਤਾਬਕ ਬੁਲਟ ਨੂੰ ਸਟੈਂਡ 'ਤੇ ਲਾ ਕੇ ਬਾਹਰ ਪਏ ਮੰਜੇ 'ਤੇ ਮੂਧਾ ਪੈ ਗਿਆ ਤੇ ਫੋਨ 'ਤੇ ਉਂਗਲਾਂ ਮਾਰਨ ਲੱਗਾ ਤੇ ਨਾਲ ਹੀ ਉੱਚੀ ਆਵਾਜ਼ ਵਿੱਚ ਉਸਨੇ ਆਪਣੀ ਮਾਂ ਨੂੰ ਚਾਹ ਲਿਆਉਣ ਲਈ ਆਖ ਦਿੱਤਾ। ਪਹਿਲਾਂ ਮਾਂ ਮੁਸਕੜੀਆਂ ਹੱਸਦੀ ਹੋਈ ਉਸਦੇ ਕੋਲ ਚਾਹ ਲੈ ਕੇ ਆਈ ਤੇ ਮਜ਼ਾਕੀਆ ਲਹਿਜੇ 'ਚ ਆਖਣ ਲੱਗੀ, "ਕੀ ਗੱਲ, ਬਰਗਰਾਂ ਤੋਂ ਬਾਅਦ ਚਾਹ ਰਿਐਕਸ਼ਨ ਨਹੀਂ ਕਰੂ?" ਮਨਜੀਤ ਡੋਰ-ਭੋਰ ਹੋਇਆ ਨੀਵੀਂ ਪਾ ਗਿਆ ਤੇ ਕੁਝ ਨਾ ਬੋਲ ਸਕਿਆ। ਹਾਲੇ ਮਾਂ ਚਾਹ ਫੜਾ ਕੇ ਥੋੜ੍ਹੀ ਦੂਰ ਹੀ ਗਈ ਸੀ ਕਿ ਮਗਰੋਂ ਚਾਚੇ ਨਿਰਮਲ ਨੇ ਉਹਦੀ ਵੱਖੀ 'ਚ ਚੂੰਢੀ ਵੱਢ ਕੇ ਪੁੱਛਿਆ, "ਕੌਣ ਸੀ ਉਹ?" "ਕੌਣ, ਕੌਣ?" ਮਨਜੀਤ ਨੂੰ ਗੱਲ ਨਹੀਂ ਆ ਰਹੀ ਸੀ। "ਉਹੀ, ਉਹੀ, ਜਿਹਨੂੰ ਬੜੇ ਪਿਆਰ ਨਾਲ ਬਰਗਰ ਖਵਾ ਰਿਹਾ ਸੀ," ਚਾਚਾ ਬੋਲਿਆ। "ਉਹ ਤਾਂ, ਉਹ ਤਾਂ।" ਮਨਜੀਤ ਦੀ ਚੋਰੀ ਫੜੀ ਗਈ। ਪਰ ਚਾਚਾ ਪੂਰੇ ਮਜ਼ੇ ਲੈਣ ਦੇ ਮੂਡ ਸੀ। ਮਗਰੋਂ ਉਸਦੀ ਚਾਚੀ ਵੀ ਆ ਗਈ ਤੇ ਬੋਲੀ, "ਜੀ ਕਿਉਂ ਛੇੜਦੇ ਓ ਜਵਾਕ ਨੂੰ, ਪੀ ਲੈਣ ਦਿਓ ਚਾਹ ਵਿਚਾਰੇ ਨੂੰ, ਚਾਹ ਪੀਤੀ ਬਿਨਾਂ ਬਰਗਰ ਥੱਲੇ ਨਹੀਂ ਹੋਣੇ।" ਮਨਜੀਤ ਨੇ ਜਿਹੜੀ ਘੁੱਟ ਭਰੀ ਸੀ, ਉਹ ਵੀ ਬਾਹਰ ਆ ਗਈ। ਇਹ ਦੇਖ ਕੇ ਦੋਵੇਂ ਜੀਅ ਮਨਜੀਤ ਦੀ ਮਾਂ ਹੱਸਣ ਲੱਗੇ। ਬੈਠਕ 'ਚੋਂ ਨਿਕਲੇ ਮਨਜੀਤ ਦੇ ਪਿਓ ਕਹਿਰ ਸਿੰਘ ਨੂੰ ਵੀ ਇਸ ਗੱਲ ਦਾ ਪਤਾ ਸੀ। ਉਹ ਕੋਲ ਆਇਆ ਤੇ ਆਖਣ ਲੱਗਾ, "ਨਿਰਮਲਾ, ਜੇ ਕੁੜੀ ਸੁਨੱਖੀ ਆ ਤਾਂ ਦੱਸ, ਕਰੀਏ ਚੋਬਰ ਦੀ ਰੀਝ ਪੂਰੀ?" ਮਨਜੀਤ ਨੂੰ ਹਾਲੇ ਵੀ ਨਹੀਂ ਸੁੱਝ ਰਿਹਾ ਸੀ ਕਿ ਕੀ ਕਹੇ। "ਕੁੜੀ ਤਾਂ ਬਹੁਤ ਸੋਹਣੀ, ਗੋਰੀ ਚਿੱਟੀ ਆ ਬਾਈ," ਚਾਚੇ ਨਿਰਮਲ ਨੇ ਆਖਿਆ। "ਤੇ ਫੇਰ ਗੱਲ ਪੱਕੀ।" ਕੇਹਰ ਸਿੰਘ ਨੇ ਤਾੜੀ ਮਾਰੀ। "ਡੈਡੀ, ਏਦਾਂ ਕਿੱਦਾਂ ਗੱਲ ਪੱਕੀ, ਜੇ ਕੁੜੀ ਦੇ ਘਰਦੇ ਨਾ ਮੰਨੇ?" ਮਨਜੀਤ ਦੇ ਮੂੰਹੋਂ ਅਚਾਨਕ ਨਿਕਲ ਗਿਆ। "ਕੋਈ ਨਹੀਂ, ਤੂੰ ਗੱਲ ਕਰ ਭਤੀਜ, ਆਪਾਂ ਮਨਾ ਲਵਾਂਗੇ ਉਹਨਾਂ ਨੂੰ ਵੀ, ਜੇ ਮੰਨ ਗਏ ਠੀਕ, ਨਹੀਂ ਤਾਂ।" ਹਾ-ਹਾ, ਨਿਰਮਲ ਠਹਾਕਾ ਮਾਰ ਕੇ ਹੱਸਿਆ। ਨਾਲ ਹੀ ਸਾਰੇ ਜੀਅ ਉੱਚੀ-ਉੱਚੀ ਹੱਸਣ ਲੱਗੇ। ਥੋੜ੍ਹੀ ਦੂਰ ਬੈਠੀ ਅਸਾਈਨਮੈਂਟ ਬਣਾ ਰਹੀ ਮਨਜੀਤ ਦੀ ਚਚੇਰੀ ਭੈਣ ਨਿਮਰਿਤ ਇਹ ਸਭ ਸੁਣ ਰਹੀ ਸੀ। ਘਰੇ ਪਸਰਿਆ ਹੋਇਆ ਹਾਸਾ ਉਸਦੇ ਕੰਨਾਂ ਕੋਲ ਆ ਕੇ ਇੱਕ ਡਰਾਉਣੀ ਚੀਕ ਵਿੱਚ ਬਦਲ ਗਿਆ ਸੀ। ਉਹ ਆਪਣੇ ਗੁੱਟ 'ਤੇ ਪਏ ਕਾਲੇ ਹੋ ਚੁੱਕੇ ਚੀਰੇ ਦੇ ਨਿਸ਼ਾਨ ਨੂੰ ਵੇਖਣ ਲੱਗੀ ਤੇ ਦੂਜੇ ਹੱਥ ਦੇ ਅੰਗੂਠੇ ਨਾਲ ਉਹਨੂੰ ਮਸਲਣ ਲੱਗੀ। ਕੁਝ ਕੁ ਮਹੀਨੇ ਪਹਿਲਾਂ ਬੱਸ ਵਿੱਚ ਉਸਨੂੰ ਉਸਦੇ ਨਾਲ ਪੜ੍ਹਦੇ ਕਿਸੇ ਮੁੰਡੇ ਨੇ ਪੇਪਰਾਂ ਬਾਰੇ ਕੁਝ ਡਿਸਕਸ ਕੀਤਾ ਸੀ ਤੇ ਘਰ ਪਤਾ ਲੱਗਣ 'ਤੇ ਨਿਮਰਿਤ ਨੇ ਕਿਸੇ ਮੁੰਡੇ ਨਾਲ ਗੱਲ ਕੀਤੀ ਸੀ, ਘਰੇ ਘਮਾਸਾਨ ਮੱਚ ਗਿਆ ਸੀ। ਨਿਰਮਲ ਨੇ ਉਸ ਤੋਂ ਮੁੰਡੇ ਬਾਰੇ ਪੁੱਛਦੇ ਹੋਏ ਨਿਮਰਿਤ ਦਾ ਹੱਥ ਇੰਨੀ ਜ਼ੋਰ ਦੀ ਘੁੱਟਿਆ ਸੀ ਕਿ ਉਸਦਾ ਚਾਂਦੀ ਦਾ ਕੜਾ ਉਸਦੇ ਗੁੱਟ ਵਿੱਚ ਧੱਸ ਗਿਆ ਸੀ ਤੇ ਖੂਨ ਦੀਆਂ ਤਤੀਰੀਆਂ ਵਗ ਤੁਰੀਆਂ ਸਨ। ਅੱਜ ਜ਼ਖ਼ਮ ਭਾਵੇਂ ਸੁੱਕ ਕੇ ਕਾਲਾ ਹੋ ਗਿਆ ਸੀ, ਪਰ ਇੰਨਾ ਵੀ ਕਾਲਾ ਨਹੀਂ ਹੋਇਆ ਜਿੰਨੀ ਕਿ ਉਸਦੇ ਘਰਦਿਆਂ ਦੀ ਸੋਚ ਸੀ।